ਹੁਣ ਆਹ ਵੇਖੋ, ਆਹ ਹਨੂਮਾਨ ਜੀ ਦੀ ਮੂਰਤੀ ਥੱਲੇ ਖੰਡਿਤ ਹੋਈ ਪਈ ਆ। ਇੱਕ ਬੰਨੇ ਆਪਾਂ ਪੂਜਾ ਕਰਦੇ, ਦੂਜੇ ਬੰਨੇ ਸੁੱਟ ਜੰਨੇ। ਕੀ ਸਤਿਕਾਰ ਕਰਦੇ ਆ ਕਿ ਕਾਰੋਬਾਰ ਕਰਦੇ ਇਹਨਾਂ ਨਾਲ? ਆ ਕਿੱਥੋਂ ਤੱਕ ਜਾਇਜ਼ ਆ? ਆ ਦੇਵੀ ਦੇਵਤਿਆਂ ਦੀਆਂ ਫੋਟੋਆਂ ਵੇਖੋ, ਗੰਦ 'ਚ ਸੁੱਟ ਕੇ ਗਏ ਆ। ਕਿਸੇ ਦਾ ਨਿਆਣਾ ਨਹੀਂ ਬਾਹਰ ਜਾਂਦਾ, ਉਹ ਚੁੱਕ ਕੇ ਇੱਥੇ ਨਿੰਬੂ ਸੁੱਟ ਜਾਂਦਾ।
ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕੁਝ ਲੋਕ ਇੱਥੇ ਸੁੱਟਣ ਆਏ ਸੀਗੇ, ਐਕਟਿਵਾ ਦੇ ਅੱਗੇ ਸਮਾਨ ਵੀ ਪਿਆ ਹੋਇਆ, ਪਰ ਸਾਨੂੰ ਦੇਖ ਕੇ ਉਹ ਮੁੜ ਗਏ ਨੇ।
ਕੋਈ ਝੋਟੇ ਦਾ ਸਿਰ ਲੈ ਆਉਂਦਾ ਇੱਥੇ, ਕਈ ਵਾਰੀ ਜਾਦੂ ਟੂਣੇ ਵਾਲੇ ਫੜੇ ਤੇ ਹੁਣੇ ਆ ਵੇਖ ਕੇ ਭੱਜ ਗਿਆ। ਉਹ ਦਸ ਬਾਰਾਂ ਕਿਲੋ ਚੌਲ ਹੀ ਸੁੱਟ ਗਿਆ ਬਣਾ ਕੇ, ਕਿਸੇ ਗਰੀਬ ਨੂੰ ਦਿੰਦਾ ਉਹਦੇ ਮੂੰਹ 'ਚ ਪੈਂਦੇ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਇਹ ਪੰਕਤੀਆਂ ਅਸੀਂ ਸੁਣਦੇ ਹਾਂ, ਪਰ ਅਮਲ ਕੋਈ ਨਹੀਂ ਕਰਦਾ। ਅੱਜ ਦੇ ਯੁੱਗ ਦੇ ਵਿੱਚ ਲੋਕ ਡਿਗਰੀ ਕਰਕੇ, ਮਾਸਟਰਸ ਤੱਕ ਕਰਕੇ, ਡੀ ਤੱਕ ਪੜ੍ਹਨ ਲਈ ਤਿਆਰ ਨੇ, ਪਰ ਉਹ ਡਿਗਰੀਆਂ ਕਿਸੇ ਕੰਮ ਦੀਆਂ ਨਹੀਂ ਜੇਕਰ ਤੁਸੀਂ ਵਹਿਮਾਂ ਭਰਮਾਂ ਦੇ ਵਿੱਚ ਹੀ ਰਹਿਣਾ। ਗੱਲ ਕਰ ਰਹੇ ਹਾਂ ਗੁਰੂ ਨਗਰੀ ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਨਹਿਰ ਦੀ, ਜੋ ਸਿੱਖਾਂ ਵਾਲੀ ਨਹਿਰ ਵੀ ਆਖੀ ਜਾਂਦੀ ਹੈ, ਜਿੱਥੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅਤੇ ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ। ਇਹ ਤਸਵੀਰ ਦੇਖੋ, ਫਿਲਹਾਲ ਤਾਂ ਇਹ ਨਹਿਰ ਸੁੱਕੀ ਹੈ, ਪਰ ਲੋਕਾਂ ਦੀ ਕਰਤੂਤ ਇੱਥੇ ਜੱਗ ਜ਼ਾਹਰ ਬੜੇ ਕਲੀਅਰ ਤੇ ਸਾਫ਼ ਤਰੀਕੇ ਨਾਲ ਹੋ ਰਹੀ ਹੈ। ਲੋਕ ਇੱਥੇ ਨਾਰੀਅਲ ਸੁੱਟਦੇ ਨੇ, ਕੋਈ ਮੌਲੀ ਸਿੱਟਦਾ, ਕੋਈ ਹਾਰ ਸਿੱਟਦਾ, ਕੋਈ ਫੋਟੋਆਂ ਸਿੱਟਦਾ ਗੁਰੂ ਪੀਰਾਂ ਦੀਆਂ, ਤੇ ਕੋਈ ਆਪਣੇ ਉਪਾਅ ਕਰਨ ਦੇ ਲਈ ਇੱਥੇ ਕੋਲੇ ਤੱਕ ਸਿੱਟ ਕੇ ਜਾਂਦਾ। ਕਹਿਣ ਦਾ ਭਾਵ ਜਿਸ ਨੂੰ ਆਪਣੇ ਉਪਾਅ ਲਈ ਜੋ ਠੀਕ ਲੱਗਦਾ ਉਹ ਕਰਦਾ। ਪਰ ਹੈਰਾਨੀਜਨਕ ਗੱਲ ਉਦੋਂ ਹੋਈ ਜਦ ਦੋ ਦਿਨ ਪਹਿਲਾਂ ਤਸਵੀਰਾਂ ਵਾਇਰਲ ਹੁੰਦੀਆਂ ਨੇ, ਇੱਥੋਂ ਗੁਟਕਾ ਸਾਹਿਬ ਤੇ ਕੁਰਾਨ ਤੱਕ ਮਿਲਦੀ ਹੈ, ਉਹ ਵੀ ਇਸ ਜਗ੍ਹਾ ਤੋਂ ਜਿੱਥੇ ਕੂੜੇ ਦਾ ਸਥਾਨ ਹੈ, ਜਿੱਥੇ ਕੂੜਾ ਭਰਿਆ ਹੋਇਆ, ਜਿੱਥੇ ਲੋਕ ਪਿਸ਼ਾਬ ਕਰਦੇ ਨੇ, ਜਿੱਥੇ ਲੋਕ ਆਪਣੇ ਉਪਾਅ ਕਰਨ ਦੇ ਲਈ ਹਰ ਉਹ ਸ਼ੈ ਕਰਦੇ ਨੇ ਜੋ ਨਹੀਂ ਕਰਨੀ ਚਾਹੀਦੀ। ਤੇ ਉਹ ਵੀਡੀਓ ਬਣਾਉਣ ਵਾਲੇ, ਉਹ ਵੀਡੀਓ ਦੇ ਵਿੱਚ ਦਿਖਣ ਵਾਲੇ ਸਰਬਜੀਤ ਸਿੰਘ ਸੋਨੂ ਜੰਡਿਆਲਾ ਸੀਗੇ। ਸਾਡੇ ਨਾਲ ਇਸ ਵਕਤ ਮੌਜੂਦ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਕੀ ਲੱਗਦਾ ਬੀਤੇ ਦਿਨ ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋਈ ਹੈ, ਕਾਫੀ ਚਰਚਾ ਦੇ ਵਿੱਚ ਬਣੀ ਹੋਈ ਹੈ, ਕਿਉਂਕਿ ਗੁਟਕਾ ਸਾਹਿਬ ਮਿਲਦੇ ਨੇ, ਕੁਰਾਨ ਮਿਲਦੀ ਹੈ, ਗੁਰੂ ਪੀਰਾਂ ਦੀਆਂ ਫੋਟੋਆਂ, ਨਾਰੀਅਲ, ਉਪਾਅ ਕਰਨ ਦੇ ਲੋਕ ਇੱਥੇ ਆਪਣੇ ਹਰ ਉਹ ਚੀਜ਼ ਕਰਦੇ ਹੈ ਜੋ ਸਾਡੇ ਲਈ ਹਾਨੀਕਾਰਕ ਹੈ, ਜੋ ਸਾਡੇ ਬੱਚਿਆਂ ਲਈ, ਆਉਣ ਵਾਲੀ ਪੀੜ੍ਹੀਆਂ ਲਈ ਹਾਨੀਕਾਰਕ ਹੈ।
ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਇਨਸਾਨ ਹੀ ਅੱਜ ਇਨਸਾਨ ਦਾ ਵੈਰੀ ਬਣਿਆ। ਇਹ ਨਹਿਰ ਦੀ ਛੇ ਸੱਤ ਵਾਰੀ ਅਸੀਂ ਸਫਾਈ ਕਰਾਤੀ, ਲੋਕ ਬਾਜ ਨਹੀਂ ਆਉਂਦੇ। ਇਹ ਨਹਿਰ ਦਾ ਇਤਿਹਾਸ ਬਹੁਤ ਵੱਡਾ, ਇਹਨੂੰ ਸਿੱਖਾਂ ਵਾਲੀ ਨਹਿਰ ਕਿਹਾ ਜਾਂਦਾ। ਔਰ ਇਸ ਨਹਿਰ ਦੇ ਵਿੱਚੋਂ ਪਿੱਛੇ ਥੋੜਾ ਜਾਈਏ ਅੱਗੇ ਹੰਸਲੀ ਆ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੇ ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ। ਔਰ ਥੋੜਾ ਅੱਗੇ ਜਾਓਗੇ ਦੁਰਗਿਆਣਾ ਮੰਦਿਰ ਦੀ ਵੀ ਹੰਸਲੀ ਬਣੀ, ਉੱਥੋਂ ਜਲ ਜਾਂਦਾ। ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਇਹ ਨਹਿਰ ਦਾ ਇਤਿਹਾਸ ਕਿੱਡਾ ਵੱਡਾ ਵਾ, ਇਹ ਨਹਿਰ ਕਿੰਨੇ ਯਤਨਾਂ ਨਾਲ ਇੱਥੋਂ ਤੱਕ ਪਾਣੀ ਇਹਦਾ ਪਹੁੰਚਿਆ, ਪਰ ਲੋਕਾਂ ਨੇ, ਮਾਨਸਿਕ ਰੋਗੀਆਂ ਨੇ, ਜਾਦੂ ਟੂਣੇ ਕਰਨ ਵਾਲਿਆਂ ਨੇ ਹੱਦ ਬੰਨੇ ਪਾਰ ਕਰਤੇ। ਜੇ ਕੋਈ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਚ ਆਵੇ, ਏਅਰਪੋਰਟ ਤੇ ਉਤਰੇ ਮੱਥਾ ਟੇਕੇ, ਰੇਲਵੇ ਸਟੇਸ਼ਨ ਤੇ ਉਤਰੇ ਮੱਥਾ ਟੇਕੇ, ਬੱਸ ਸਟੈਂਡ ਤੇ ਮੱਥਾ ਟੇਕੇ, ਤੇ ਕੋਈ ਗੋਲਡਨ ਗੇਟ ਤੋਂ ਅੱਗੇ ਵੀ ਆਵੇ ਤੇ ਮੱਥਾ ਟੇਕਦਾ। ਪਰ ਇਹ ਲੋਕਾਂ ਨੂੰ ਸੰਤੁਸ਼ਟੀ ਨਹੀਂ ਹੁੰਦੀ। ਇਹਨਾਂ ਜਾਦੂ ਟੂਣੇ ਕਰੀ ਜਾਣੇ ਆ, ਕਿਉਂਕਿ ਇਹਨਾਂ ਦਾ ਦਿਮਾਗ ਜਿਹੜਾ ਵਾ ਨਾ, ਉਹ ਸਿਰਫ ਸਿਆਣਿਆਂ ਦੇ ਚੱਕਰਾਂ 'ਚ। ਕਿਸੇ ਦਾ ਨਿਆਣਾ ਨਹੀਂ ਬਾਹਰ ਜਾਂਦਾ, ਉਹ ਚੁੱਕ ਕੇ ਇੱਥੇ ਨਿੰਬੂ ਸੁੱਟ ਜਾਂਦਾ। ਕਿਸੇ ਦਾ ਕੋਈ ਬਿਮਾਰ ਆ, ਉਹ ਲਿਆ ਕੇ ਦੁੱਧ ਰੋੜ ਜਾਂਦਾ। ਔਰ ਕਈ ਬੰਦੇ ਤੇ ਇੱਥੋਂ ਤੱਕ ਵੀ ਇਹਨਾਂ ਨਾਲ ਸੰਦੂਰ ਲਿਆਉਂਦੇ, ਉਹ ਸੁੱਟ ਜਾਂਦੇ। ਕੋਈ ਝੋਟੇ ਦਾ ਸਿਰ ਲੈ ਆਉਂਦਾ ਇੱਥੇ, ਕਈ ਵਾਰੀ ਜਾਦੂ ਟੂਣੇ ਵਾਲੇ ਫੜੇ। ਔਰ ਇਹ ਨਹਿਰ ਦੀ ਛੇ ਸੱਤ
ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕੁਝ ਲੋਕ ਇੱਥੇ ਸੁੱਟਣ ਆਏ ਸੀਗੇ, ਐਕਟਿਵਾ ਦੇ ਅੱਗੇ ਸਮਾਨ ਵੀ ਪਿਆ ਹੋਇਆ, ਪਰ ਸਾਨੂੰ ਦੇਖ ਕੇ ਉਹ ਮੁੜ ਗਏ ਨੇ। ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਇਹੋ ਜਿਹੇ ਬਹੁਤ ਮਿਲਨੇ ਤੁਹਾਨੂੰ ਇੱਥੇ, ਜਿਹੜੇ ਦੇਵੀ ਦੇਵਤੇ, ਗੁਰੂ ਪੀਰ ਪੈਗੰਬਰਾਂ ਦੀਆਂ ਫੋਟੋਆਂ ਦੀ ਪੂਜਾ ਕਰਦੇ ਘਰੇ, ਉਹਨਾਂ ਦੇ ਵਸਤਰ ਰੱਖ ਕੇ ਤੇ ਉਹ ਬਾਅਦ ਚੋਂ ਲਿਆ ਕੇ ਇੱਥੇ ਗੰਦ 'ਚ ਸੁੱਟ ਜਾਂਦੇ। ਜਦੋਂ ਇਹ ਨਹਿਰ ਚੱਲਦੀ ਉਦੋਂ ਤੇ ਪਤਾ ਨਹੀਂ ਲੱਗਦਾ, ਪਰ ਹੁਣ ਦੇ ਹਾਲਾਤ ਕੱਲ ਦੇ ਮੈਂ ਤੁਹਾਨੂੰ ਦੱਸ ਦਿੰਨਾ। ਇੱਥੇ ਜਪਜੀ ਸਾਹਿਬ, ਚੌਪਈ ਸਾਹਿਬ ਔਰ ਪੰਜ ਤੋਂ ਸੱਤ ਹੋਰ ਗੁਟਕਾ ਸਾਹਿਬ ਸੀਗੇ ਤੇ ਇੱਥੇ ਹੋਰ ਵੀ ਧਰਮਾਂ ਦੇ ਗ੍ਰੰਥ ਸੀ ਜਿਹੜੇ ਸੁੱਟ ਕੇ ਗਏ। ਜੇਕਰ ਅਸੀਂ ਉਹ ਜ਼ਿਆਦਾ ਵੀਡੀਓ ਤਾਂ ਨਹੀਂ ਪਾਈਆਂ ਵੀ ਵਿਵਾਦ ਹੋ ਜਾਂਦਾ। ਇਹ ਕਿਸੇ ਚੌਂਕ 'ਚ ਪਈਆਂ ਹੁੰਦੀਆਂ ਵੀਡੀਓ ਤੇ ਬੰਦੇ ਮਰ ਜਾਣੇ ਸੀ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਨਸਾਨ ਇਨਸਾਨ ਦਾ ਵੈਰੀ ਕਿਉਂ ਬਣਿਆ, ਇਨਸਾਨ ਨੂੰ ਕਿਸ ਗੱਲ ਦਾ ਹੰਕਾਰ ਆ? ਸਾਰਾ ਕੁਝ ਤੇ ਪ੍ਰਮਾਤਮਾ ਤੋਂ ਉਧਾਰਾ ਲਿਆ, ਕਰਜ਼ਦਾਰ ਆ ਅਸੀਂ, ਹਵਾ, ਪਾਣੀ, ਅੱਗ, ਧਰਤੀ। ਤੇ ਜਦੋਂ ਬੰਦਾ ਮਰਨ ਲੱਗਦਾ ਵਾ, ਇੱਕ ਹੰਕਾਰ ਹੀ ਬੰਦੇ ਦਾ ਲਾਸਟ ਵੇਲੇ ਪ੍ਰਮਾਤਮਾ ਤੋੜਦਾ। ਇੰਨੇ ਕੁ ਫੁੱਲ ਚੁੱਕ ਕੇ ਕੀਰਤਪੁਰ ਸਾਹਿਬ ਪਾਉਂਦੇ, ਉੱਥੇ ਇੱਕ ਗੁਰਬਾਣੀ ਦੀ ਪੰਕਤੀਆਂ ਲਿਖੀਆਂ ਵੀ ਤੁਹਾਡਾ ਸਫ਼ਰ ਇੱਥੋਂ ਤੱਕ ਦਾ ਸੀ, ਅੱਗੇ ਦਾ ਸਫ਼ਰ ਕੱਲਾ ਤੈਅ ਕਰਾਂਗਾ, ਇੱਥੋਂ ਤੱਕ ਲਈ ਤੁਹਾਡਾ ਧੰਨਵਾਦ। ਫਿਰ ਜਿਸ ਪਾਣੀ 'ਚ ਫੁੱਲ ਪੈਣੇ ਆ, ਕਿਸ ਗੱਲ ਦਾ ਹੰਕਾਰ? ਆਪਾਂ ਪਵਨ ਗੁਰੂ ਪਾਣੀ ਪਿਤਾ ਦੀ ਗੱਲ ਕਰਦੇ, ਜੇ ਪਾਣੀ ਦੇ ਵਿੱਚ ਹੀ ਗੰਦ ਪਾਉਣਾ ਆਣ ਕੇ ਕਿੱਥੋਂ ਤੱਕ ਜਾਏ? ਜੇ ਇੱਥੋਂ ਹੀ ਪ੍ਰੋਜੈਕਟ ਲੱਗਣ ਡਿਆ, ਅੰਮ੍ਰਿਤਸਰ ਸ਼ਹਿਰ ਨੂੰ ਇੱਥੋਂ ਪਾਣੀ ਮਿਲਣਾ ਵਾ ਔਰ ਸਾਰਾ ਪਾਣੀ ਸ਼ਹਿਰ ਨੇ ਨਹਿਰ ਦਾ ਪੀਣਾ ਆਉਣ ਵਾਲੇ ਸਮੇਂ 'ਚ, ਔਰ ਕਰੋੜਾਂ ਦਾ ਪ੍ਰੋਜੈਕਟ। ਪਰ ਦੁੱਖ ਦੀ ਗੱਲ ਆ ਕਿ ਸਰਕਾਰ, ਪ੍ਰਸ਼ਾਸਨ ਜਿੰਨੀਆਂ ਮਰਜ਼ੀ ਬੇਨਤੀਆਂ ਕਰ ਲੇ, ਕੋਈ ਸਮਾਜ ਸੇਵੀ ਜਿੰਨੀਆਂ ਮਰਜ਼ੀ ਬੇਨਤੀਆਂ ਕਰ ਲੇ, ਲੋਕਾਂ ਨੂੰ ਸਮਝ ਨਹੀਂ। ਇੱਥੋਂ ਤੱਕ ਕਿ ਵੀਹ ਵੀਹ ਕਿਲੋ ਚੌਲ ਬਣਾ ਕੇ ਸੁੱਟ ਜਾਂਦੇ ਇੱਥੇ।
ਕੀ ਲੱਗਦਾ ਜੀ, ਜੇ ਇਸ ਤਰੀਕੇ ਉਪਾਅ ਹੁੰਦੇ ਹੁੰਦੇ ਤਾਂ ਅੱਜ ਹਰ ਮਾਂ ਇੱਥੇ ਆ ਕੇ ਜਿਹੜੀ ਨਸ਼ੇ ਦੇ ਵਿੱਚ ਉਹਦਾ ਪੁੱਤ ਡੁੱਬਿਆ, ਉਹ ਆਖ ਦਿੰਦੀ ਕਿ ਮੈਂ ਇੱਥੇ ਉਪਾਅ ਕਰਦੀ, ਮੇਰਾ ਪੁੱਤ ਨਸ਼ੇ ਛੱਡ ਦੇ। ਭਾਰਤ ਪਾਕਿਸਤਾਨ ਦੇ ਲੋਕ ਇਹ ਕਹਿ ਦਿੰਦੇ ਅਸੀਂ ਨਹਿਰ ਦੇ ਵਿੱਚ ਕੋਈ ਸ਼ੈ ਸਿੱਟਦੇ, ਸਾਡੀ ਜੰਗ ਰੁਕ ਜੇ।
ਉਹ ਇਹ ਬੜੇ ਤਗੜੇ ਸ਼ਦਾਈ, ਇਹਨਾਂ ਨੂੰ ਕਿਤੇ ਕਿਸੇ ਨੇ ਕਹਿਤਾ ਨਾ ਵੀ ਜੰਗ ਰੁਕ ਜੂਗੀ, ਉੱਥੇ ਜਾਓ ਜਾ ਕੇ ਕਿਸੇ ਸਿਆਣੇ ਕੋਲ, ਇਹਨਾਂ ਉਹ ਵੀ ਕਰ ਲੈਣਾ ਕੰਮ। ਏਡੇ ਬੇਵਕੂਫ ਆ, ਜੇ ਇਹਨਾਂ ਦੇ ਧੀਆਂ ਪੁੱਤ ਮਾੜੇ ਕੰਮਾਂ 'ਚ ਪਏ, ਕਿਸੇ ਦੇ ਕੰਮ ਚੋਰ ਆ, ਕੋਈ ਨਸ਼ੇ ਪੱਤੇ ਕਰਦਾ, ਇਹ ਇਲਾਜ ਕਰਾਉਣ ਦੀ ਬਜਾਏ ਲਿਆ ਕੇ ਇੱਥੇ ਇੱਥੇ ਤੇ ਇਹੋ ਇਹੋ ਜਿਹੇ ਸ਼ਦਾਈ ਆਉਂਦੇ ਆ। ਕੋਈ ਕੱਚ ਸੁੱਟ ਜਾਂਦਾ ਲਿਆ ਕੇ, ਕੋਈ ਨਿੰਬੂ ਕੱਟਣ ਲਿਆਂਦਾ, ਦੋ ਦੋ ਕਿਲੋ ਨਿੰਬੂ ਸੁੱਟ ਗਿਆ ਆ, ਕੋਈ ਲੱਡੂਆਂ ਦੇ ਡੱਬੇ ਸੁੱਟ ਗਿਆ, ਸੱਤਰ ਅੱਸੀ ਦੇ ਨਾਰੀਅਲ ਹੀ ਪਏ ਆ। ਮਤਲਬ ਇਹੋ ਇਹੋ ਜਿਹੇ ਬੇਵਕੂਫ ਆਉਂਦੇ, ਚੰਗੇ ਭਲੇ ਵੱਡੀਆਂ ਵੱਡੀਆਂ ਗੱਡੀਆਂ ਚ ਆਉਣਗੇ ਤੇ ਪੈਰਾਂ ਨੂੰ ਝਾੜੀ ਜਾਣਗੇ ਇੱਥੇ ਆਣ ਕੇ, ਤੇ ਪਿੱਛਾ ਭੌਂ ਕੇ ਨਹੀਂ ਵੇਖਣਾ ਕਿ ਇੱਥੇ ਅਸੀਂ ਆਣ ਕੇ ਇਹਦੇ ਵਿੱਚ ਆ ਕੇ ਸੇਵਾ ਕਰਦੇ ਆ। ਇਹ ਲਿਫਾਫਿਆਂ ਨੂੰ ਸਾੜ ਕੇ ਜਾਈਦਾ ਜਦੋਂ, ਪਰ ਸਾਨੂੰ ਤੇ ਕਦੀ ਪ੍ਰਮਾਤਮਾ ਦੀ ਕਿਰਪਾ ਨਾਲ ਨਾ ਕੁਝ ਹੋਇਆ ਤੇ ਨਾ ਹੋਣਾ, ਨਾ ਹੀ ਇਹਨਾਂ ਗੱਲਾਂ ਤੇ ਵਿਸ਼ਵਾਸ ਕਰਦੇ। ਪਰ ਦੁੱਖ ਦੀ ਗੱਲ ਆ ਕਿ ਆ ਕਿੱਥੋਂ ਤੱਕ ਜਾਇਜ਼ ਆ। ਆ ਜਿਹੜੀਆਂ ਕਬਰਾਂ ਬਣਾਈ ਫਿਰਦੇ ਥਾਂ ਥਾਂ ਤੇ, ਉਹਨਾਂ ਦੇ ਉੱਤੇ ਚਾਦਰਾਂ ਪਾਉਂਦੇ ਤੇ ਆ ਸਤਿਕਾਰ ਜੇ ਕਰਦੇ, ਇਹ ਜਿੰਨਾ ਕੁ ਸਤਿਕਾਰ ਜਿਹਦੇ ਉੱਤੇ ਪਾਉਂਦੇ ਉਹਦਾ ਕਰਦੇ ਆ। ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੀ ਇਹਨਾਂ ਤੋਂ ਐਕਸੈਪਟ ਕਰ ਸਕਦੇ ਹਾਂ?
ਇੱਕ ਇੱਕ ਹਿੰਦੂ, ਮੁਸਲਿਮ, ਸਿੱਖ, ਈਸਾਈ ਨੂੰ ਸਾਡੀ ਬੇਨਤੀ ਹੈ, ਜਿੰਨੇ ਵੀ ਭਾਈਚਾਰਕ ਲੋਕ ਨੇ, ਜਿੰਨੇ ਵੀ ਇੱਥੇ ਸਮਾਜ ਦੇ ਲੋਕ ਨੇ, ਇੱਕ ਬੇਨਤੀ ਹੈ, ਇੱਥੇ ਚਾਹੇ ਲੋਕ ਕਿੰਨਾ ਵੀ ਗੰਦ ਸਿੱਟ ਕੇ ਜਾਂਦੇ ਆ, ਹਰ ਇੱਕ ਧਰਮ ਦਾ ਵਿਅਕਤੀ ਚਾਹੁੰਦਾ ਕਿ ਇੱਥੇ ਆਪਣੀ ਇੱਕ ਡਿਊਟੀ ਲੱਗ ਜੇ, ਤਾਂ ਲੋਕ ਜਦੋਂ ਵੀ ਕਿਸੇ ਨੂੰ ਦੇਖਣਗੇ ਤਾਂ ਉਸ ਦੀ ਕੰਪਲੇਂਟ ਕਰੇ ਜਾਂ ਉਸ ਦੀ ਵੀਡੀਓ ਬਣਾ ਕੇ ਸਾਡੇ ਤੱਕ ਪਹੁੰਚਾਏ ਜਾਂ ਸੋਸ਼ਲ ਮੀਡੀਆ ਤੇ ਸ਼ੇਅਰ ਕਰੇ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਅਸਲ ਦੇ ਵਿੱਚ ਗੰਦ ਪਾ ਕੌਣ ਰਿਹਾ। ਇੱਕ ਵਾਰ ਤਸਵੀਰ ਦੇਖੋ, ਥਾਂ ਥਾਂ ਤੇ ਨਾਰੀਅਲ, ਉਹ ਮੂਰਤੀ ਦੇਖ ਸਕਦੇ ਹੋ ਤੁਸੀਂ, ਗੁਰੂ ਪੀਰ ਪੈਗੰਬਰਾਂ ਦੀ ਮੂਰਤੀ। ਹਾਲਾਂਕਿ ਬੀਤੇ ਦਿਨ ਜਿਵੇਂ ਗੁਟਕਾ ਸਾਹਿਬ ਮਿਲੇ ਆ ਜਾਂ ਹੋਰ ਚੀਜ਼ਾਂ ਦੀ ਗੱਲ ਕਰ ਲਈਏ, ਇੱਕ ਉਹ ਤਸਵੀਰ ਤੁਸੀਂ ਦੇਖ ਸਕਦੇ ਹੋ, ਹਨੂਮਾਨ ਜੀ ਦੀ ਮੂਰਤੀ ਪਈ ਹੋਈ ਆ ਉੱਥੇ, ਤਾਂ ਉਹ ਮਿੱਟੀ ਦੇ ਵਿੱਚ, ਪਾਣੀ ਦੇ ਵਿੱਚ ਕਿੰਨੀ ਕਹਿ ਲਈਏ ਕਿ ਗੰਦ ਦੇ ਵਿੱਚ ਸੁੱਟੀ ਹੋਈ ਹੈ। ਇੰਨੀ ਪਵਿੱਤਰ ਚੀਜ਼ਾਂ ਨੂੰ ਜੇਕਰ ਅਸੀਂ ਇੱਥੇ ਸਿੱਟਾਂਗੇ ਤਾਂ ਆਉਣ ਵਾਲਾ ਸਮਾਂ ਅਸੀਂ ਕਹਿ ਸਕਦੇ ਹਾਂ ਸਾਡੇ ਲਈ ਇਸ ਕਰਕੇ ਮਾੜਾ, ਕਿਉਂਕਿ ਅਸੀਂ ਆਪਣੇ ਲਈ ਜੋ ਬੀਜਾਂਗੇ ਸਾਨੂੰ ਉਹੀ ਮਿਲੇਗਾ।
ਬਿਲਕੁਲ ਬਿਲਕੁਲ, ਜੋ ਬੀਜਾਂਗੇ ਉਹੀ ਮਿਲੇਗਾ। ਜੇ ਕੰਡੇ ਬੀਜੋਗੇ ਤੇ ਕੰਡੇ ਉੱਗਣਗੇ, ਫੁੱਲ ਬੀਜੋਗੇ ਫੁੱਲ ਉੱਗਣਗੇ। ਆ ਕਿੱਥੋਂ ਤੱਕ ਜਾਇਜ਼ ਆ? ਆ ਦੇਵੀ ਦੇਵਤਿਆਂ ਦੀਆਂ ਫੋਟੋਆਂ ਵੇਖੋ, ਗੰਦ 'ਚ ਸੁੱਟ ਕੇ ਗਏ ਆ। ਉਹ ਟੋਪੀਆਂ ਉਹ ਪਈਆਂ ਵਾ ਜਿਹੜੀਆਂ ਪੀਰਾਂ ਦੀਆਂ ਦਰਗਾਹਾਂ ਤੇ ਜਾ ਕੇ ਚੜਾਉਂਦੇ ਆ ਨਾ, ਉਹ ਟੋਪੀ ਪਈ ਇੱਕ। ਤੇ ਆਹ ਵੇਖੋ ਤੁਸੀਂ, ਆਹ ਕ੍ਰਿਸ਼ਨ ਮਹਾਰਾਜ ਦੀ ਜਿਹੜੀ ਫੋਟੋ ਆ ਥੱਲੇ ਪੈਰਾਂ 'ਚ ਪਈ, ਇਹ ਕਿਸ ਹਿਸਾਬ ਦੇ ਨਾਲ ਕੋਈ ਕੁੱਜੇ ਸੁੱਟੇ ਕਿਤੇ, ਜੋ ਗੰਦ ਪਿੱਲ ਕੋਈ ਬੱਚਿਆਂ ਦੀਆਂ ਗੰਦੀਆਂ ਨੈਬੀਆਂ ਹੁੰਦੀਆਂ ਨਾ, ਉਹ ਵੀ ਲਿਆ ਕੇ ਸੁੱਟ ਜਾਂਦੇ।
ਜੀ, ਇਹ ਦੇਖ ਸਕਦੇ ਹੋ।
ਇੱਕ ਤੇ ਹੁਣੇ ਆ ਵੇਖ ਕੇ ਭੱਜ ਗਿਆ, ਉਹ ਦਸ ਬਾਰਾਂ ਕਿਲੋ ਚੌਲ ਹੀ ਸੁੱਟ ਕੇ ਬਣਾ ਕੇ ਕਿਸੇ ਗਰੀਬ ਨੂੰ ਦਿੰਦਾ, ਉਹਦੇ ਮੂੰਹ 'ਚ ਪੈਂਦੇ। ਹੁਣ ਆਹ ਵੇਖੋ, ਆਹ ਹਨੂਮਾਨ ਜੀ ਦੀ ਮੂਰਤੀ ਥੱਲੇ ਖੰਡਿਤ ਹੋਈ ਪਈ ਆ। ਇੱਕ ਬੰਨੇ ਆਪਾਂ ਪੂਜਾ ਕਰਦੇ, ਦੂਜੇ ਬੰਨੇ ਸੁੱਟ ਜਾਂਦੇ। ਕੀ ਸਤਿਕਾਰ ਕਰਦੇ ਆ ਕਿ ਕਾਰੋਬਾਰ ਕਰਦੇ ਇਹਨਾਂ ਨਾਲ, ਬਿਜ਼ਨਸ ਕਰਦੇ ਆ?
ਕੀ ਕੀ ਲੱਗਦਾ ਜੀ, ਅੱਜ ਡਿਗਰੀਆਂ ਕਰਕੇ, ਮਾਸਟਰਸ ਕਰਕੇ ਜੇ ਇਹੀ ਕੰਮ ਕਰਨੇ ਆ ਅਸੀਂ, ਤਾਂ ਪੜ੍ਹਾਈ ਲਿਖਾਈ ਦਾ ਕੀ ਫਾਇਦਾ ਜੀ?
ਮੈਂ ਤੁਹਾਨੂੰ ਦੱਸਿਆ ਵੀ ਜ਼ਿਆਦਾਤਰ ਨਾ ਆਪਣੀ ਸੰਤੁਸ਼ਟੀ ਲਈ ਬੇਵਕੂਫ ਲੋਕ ਆ, ਇਹਨਾਂ ਨੂੰ ਰੱਬ ਤੇ ਵਿਸ਼ਵਾਸ ਨਹੀਂ ਆ। ਇਹ ਜਿਹਦਾ ਘਰ ਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ, ਜਿਸ ਘਰ ਦੇ ਲਈ ਬਾਬਾ ਦੀਪ ਸਿੰਘ ਵਰਗੇ ਮਹਾਂਪੁਰਸ਼ਾਂ ਨੇ ਸੀਸ ਭੇਟ ਕਰਤਾ ਹੋਵੇ, ਜਿਹਦੀ ਨੀਹਾਂ ਹੀ ਕੁਰਬਾਨੀਆਂ ਭਰੀਆਂ ਹੋਣ, ਐਡਾ ਵੱਡਾ ਇਤਿਹਾਸ ਹੋਵੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਦੁਨੀਆ ਸਿਰ ਝੁਕਦੇ ਹੋਣ ਆਣ ਕੇ, ਤੇ ਅਸੀਂ ਜੇ ਇੱਥੇ ਨਹੀਂ ਵਿਸ਼ਵਾਸ ਕਰ ਸਕਦੇ ਨਾ, ਤੇ ਫਿਰ ਸਾਨੂੰ ਜਿਹੜੇ ਲੋਕ ਗੰਦਗੀ ਪਾਉਣੇ, ਮੈਂ ਤੇ ਇੱਕ ਤਜਰਬਾ ਕੱਢ ਲਿਆ, ਨਾ ਇਹਨਾਂ ਨੂੰ ਲੋਕ 'ਚ ਤੇ ਨਾ ਇਹਨਾਂ ਨੂੰ ਪਰਲੋਕ 'ਚ, ਇਹਨਾਂ ਦੀ ਥਾਂ ਕਿਤੇ ਨਹੀਂ ਆ। ਇਹ ਕਿੰਨਾ ਕੁ ਚਿਰ ਇੱਥੇ ਗੰਦ ਪਾਲਣਗੇ? ਪਾਲਣ ਸਾਰੀ ਜ਼ਿੰਦਗੀ ਗੰਦ ਪਾਉਣੀ ਹੋਣਾ, ਤੇ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਇਹ ਲੋਕ ਜਿਹੜੇ ਆ ਉਹ ਲੋਕਾਂ ਦੇ ਲੁਕੇ ਤੇ ਰਹਿੰਦੇ ਨਹੀਂ, ਇੱਥੇ ਜਾਦੂ ਟੂਣੇ ਕਰਨ ਆਉਂਦੇ, ਵੀਡੀਓ ਬਣਾ ਕੇ ਲੋਕੀ ਪਾ ਦਿੰਦੇ ਆ। ਔਰ ਕਿਹੜੇ ਮੂੰਹ ਨਾਲ, ਮੈਨੂੰ ਨਹੀਂ ਪਤਾ ਵੀ ਕਿਹੜੇ ਮੂੰਹ ਨਾਲ ਇਹ ਜਿਹੜਾ ਗੰਦ ਪਾਉਣ ਆਉਂਦੇ ਇੱਥੇ। ਇਹੀ ਪਾਣੀ ਤੁਸੀਂ ਪੀਂਦੇ ਜੇ, ਇੱਥੇ ਹੀ ਆਣ ਕੇ ਗੰਦ ਪਾਉਂਦੇ। ਕੋਈ ਸ਼ਰਮ ਨੂੰ ਹੱਥ ਮਾਰੋ, ਗੁਰਬਾਣੀ ਨੇ ਪਿਤਾ ਦਾ ਦਰਜਾ ਦਿੱਤਾ ਪਾਣੀ ਨੂੰ।
ਕੀ ਲੱਗਦਾ ਜੀ, ਜਦ ਵੀ ਅਸੀਂ ਇੱਥੇ ਕਿਸੇ ਨੂੰ ਦੇਖਦੇ ਹਾਂ ਕੂੜਾ ਸਿੱਟਦੇ ਹਾਂ ਜਾਂ ਗੰਦ ਪਾਉਂਦੇ ਹਾਂ, ਟੂਣਾ ਟੱਪਾ ਕਰਦੇ ਵੀ ਦੇਖਦੇ ਹਾਂ, ਤਾਂ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਮੇਰੀ ਬੇਨਤੀ ਹੈ ਕਿ ਇਹ ਤੁਸੀਂ ਚੱਕ ਹੀ ਲਓ, ਕਿਉਂਕਿ ਜਿੰਨਾ ਕਿ ਅਸੀਂ ਚੱਕ ਸਕਦੇ ਹਾਂ ਸਮਾਨ ਉਹ ਤਾਂ ਚੱਕੀਏ, ਜਿੰਨਾ ਕੁ ਤਾਂ ਧਾਰਮਿਕ ਤਸਵੀਰਾਂ ਗੁਟਕੇ ਸਾਹਿਬ ਇੱਥੋਂ ਮਿਲਦੇ ਆ ਅਸੀਂ ਚੱਕ ਸਕਦੇ ਹਾਂ। ਹਾਂ, ਸਾਡੀ ਇੰਨੀ ਤਾਂ ਸ਼ਮਤਾ ਨਹੀਂ ਹੈ ਕਿ ਅਸੀਂ ਸਾਰੀ ਨਹਿਰ ਹੀ ਸਾਫ਼ ਕਰ ਲਈਏ, ਬਟ ਇੱਕ ਇੱਕ ਬੂੰਦ ਨਾਲ ਹੀ ਸਾਗਰ ਭਰਦਾ, ਸੋ ਜਿੰਨਾ ਕੁ ਉਪਰਾਲਾ ਕਰ ਸਕੀਏ। ਦੇਖ ਸਕਦੇ ਹੋ ਜੀ, ਉਹ ਗਣੇਸ਼ ਜੀ ਦੀ ਮੂਰਤੀ ਹੈ, ਤਾਂ ਇਹ ਦਸਾਂ ਗੁਰਾਂ ਦੇ ਉੱਪਰ ਜਿਹੜੇ ਆ ਜੀ,
ਆਹ ਹਾਲਾਤ ਨੇ ਤੁਸੀਂ, ਇਹ ਵੇਖੋ, ਆਹ ਸ਼ਿਵਜੀ ਮਹਾਰਾਜ ਦੀ ਪਈ ਆ, ਉਹ ਵਿਸ਼ਵਕਰਮਾ ਜੀ ਦੀ ਪਈ ਹੈ। ਤੇ ਕਿੰਨੀਆਂ ਕੁ ਤੁਸੀਂ ਚੁੱਕੋਗੇ, ਕਿੰਨੀਆਂ ਕੁ ਕੱਢੋਗੇ? ਸੋ ਕਿਤੇ ਨਾ ਕਿਤੇ ਸਾਨੂੰ ਵੀ ਦੁੱਖ ਲੱਗਦਾ ਹੈ ਵੀ ਆਹ ਹਾਲਾਤ ਨੇ ਜਿਹੜੇ ਲੋਕਾਂ ਨੇ ਕੀਤੇ ਨੇ ਇੱਥੇ। ਔਰ ਆਹ ਵਸਤਰ ਨੇ, ਆਹ ਕੁੱਜੇ ਨੇ, ਆਹ ਜੋ ਵੀ ਘਰ ਦੇ ਵਿੱਚ ਮੇਰੇ ਹਿਸਾਬ ਨਾਲ ਜਿਹੜੇ ਆ ਖੁੱਲੇ ਆ ਨਾ, ਅੱਜ ਕੱਲ੍ਹ ਕੁੱਲੜ ਦੇ ਵਿੱਚ ਚਾਹ ਦਿੰਦੇ ਆ, ਉਹਨੇ ਕੁੱਜੇ ਪੂਰੇ ਇੰਡੀਆ 'ਚ ਨਹੀਂ ਹੋਣੇ ਜਿਹਨੇ ਇੱਥੇ ਪਏ ਆ। ਕਦੇ ਆਣ ਕੇ ਨਹਿਰ ਦੇ ਵਿੱਚ ਵੇਖੋ ਤਾਂ ਸਹੀ, ਹਾਲਾਤ ਕੀ ਬਣਾ ਦਿੱਤੇ ਆ, ਵੇਖ ਲਓ ਤੁਹਾਡੇ ਸਾਹਮਣੇ, ਕਿਤੇ ਵਾਲ ਪਏ, ਕਿਤੇ ਕੁਛ ਪਿਆ।
ਇੱਕ ਵਾਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਇੱਕ ਪੰਜਾਬ ਐਸੀ ਥਾਂ ਹੈ ਜਿੱਥੇ ਹਰ ਧਰਮ ਦੇ ਵਿਅਕਤੀ ਨੂੰ ਬਰਾਬਰਤਾ ਦੀ ਸਾਂਝ ਦਿੱਤੀ ਜਾਂਦੀ ਹੈ, ਪਰ ਹੁਣ ਹਰ ਧਰਮ ਦੀ ਤਸਵੀਰ ਸਾਨੂੰ ਇਸ ਕੂੜੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਾਂ ਮੂਰਤੀਆਂ ਕਹਿ ਲਈਏ ਕੂੜੇ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ। ਇੱਥੇ ਚੋਲ, ਨਾਰੀਅਲ, ਇੱਕ ਵਾਰ ਉਹ ਤਸਵੀਰ ਦੇਖੀਏ ਜਿੱਥੇ ਨਾਰੀਅਲ ਅਨੇਕਾਂ ਪਏ ਹੋਏ ਨੇ। ਜਿਸ ਨੇ ਤਾਂ ਕਾਰੋਬਾਰ ਕਰਨਾ, ਉਸਨੇ ਕਰਕੇ ਪੈਸੇ ਲੈ ਕੇ ਗੱਲ ਆਖ ਦਿੱਤੀ ਹੈ ਕਿ ਤੁਸੀਂ ਨਾਰੀਅਲ ਤਾਰ ਦਿਓ, ਜਾਂ ਪਖੰਡ ਦੇ ਵਿੱਚ ਲੋਕਾਂ ਨੂੰ ਪਾ ਕੇ ਕਹਿ ਦਿੱਤਾ ਕਿ ਤੁਸੀਂ ਨਾਰੀਅਲ ਸਿੱਟ ਦਿਓ। ਪਰ ਜਿਸ ਨੇ ਅੱਗੇ ਕਾਰੋਬਾਰ ਕਰਨਾ, ਉਸਨੇ ਇਹੀ ਨਾਰੀਅਲ ਕੱਢ ਕੇ, ਧੋ ਕੇ, ਸੁਕਾ ਕੇ ਮੰਦਰ ਗੁਰਦੁਆਰੇ, ਮੰਦਰ ਦੇ ਬਾਹਰ ਜਾਂ ਪੀਰਾਂ ਦੇ ਬਾਹਰ ਜਾਂ ਕਿਤੇ ਵੀ ਲੋਕਾਂ ਨੂੰ ਘਰ ਦੇ ਵਿੱਚ ਨਾਰੀਅਲ ਚਾਹੀਦੇ ਤਾਂ ਇਹੀ ਵਿਕਣਗੇ। ਆਖਰਕਾਰ ਸਾਨੂੰ ਕਿਉਂ ਨਹੀਂ ਸਮਝ ਆ ਪਾ ਰਹੀ ਕਿ ਅਸੀਂ ਆਪਣੇ ਆਪ ਤੋਂ ਹਾਰੇ ਬੈਠੇ ਹਾਂ? ਜਿਹੜੇ ਲੋਕ ਇੱਥੇ ਗੰਦ ਪਾਉਂਦੇ ਨੇ ਉਹਨਾਂ ਤੱਕ ਤਸਵੀਰਾਂ ਤਾਂ ਜ਼ਰੂਰ ਪਹੁੰਚ ਗਈਆਂ ਹੋਈਆਂ, ਪਰ ਇੱਕ ਵਾਰ ਆਪਣੇ ਆਪ ਨੂੰ ਚੌਵੀ ਘੰਟੇ ਲਈ ਬਿਨਾਂ ਪਾਣੀ ਤੋਂ ਰਹਿ ਕੇ ਦੇਖਣਾ ਕਿਵੇਂ ਦਾ ਮਹਿਸੂਸ ਹੁੰਦਾ, ਜਾਂ ਕਹਿ ਲਈਏ ਕਿ ਇੱਕ ਦਿਨ ਗੰਦਾ ਪਾਣੀ ਪੀ ਕੇ ਦੇਖਣਾ ਜਾਂ ਇੱਕ ਦਿਨ ਇਸ ਜਗ੍ਹਾ ਤੇ ਬੈੱਡ ਲਾ ਕੇ ਦੇਖਣਾ ਕੀ ਮਹਿਸੂਸ ਹੁੰਦਾ। ਸਰਬਜੀਤ ਜੀ, ਕੀ ਬੇਨਤੀ ਕਰਨਾ ਚਾਹੋਗੇ ਸੰਗਤ ਅੱਗੇ, ਕਿਉਂਕਿ ਲੋਕ ਸ਼ਾਇਦ ਹੱਲੇ ਵੀ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਨਹੀਂ ਪਾ ਰਹੇ?
ਕੋ ਮੇਰੀ ਤੇ ਬੇਨਤੀ ਇਹੀ ਆ, ਮੈਂ ਤੇ ਬੜੀ ਵਾਰੀ ਕਹਿ ਕੇ ਵੇਖ ਲਿਆ ਪਰ ਨਹੀਂ ਸਮਝਦੇ। ਮੇਰੀ ਬੇਨਤੀ ਹੁਣ ਕਾਰਪੋਰੇਸ਼ਨ ਨੂੰ ਔਰ ਡੀਸੀ ਸਾਹਿਬ ਨੂੰ ਔਰ ਸਰਕਾਰ ਨੂੰ, ਇੱਥੇ ਕੈਮਰੇ ਲਵਾ ਕੇ ਆਲੇ ਦੁਆਲੇ ਤੇ ਐਲਈਡੀਆਂ ਲਾਈਆਂ ਜਾਣ। ਜਿਹੜਾ ਵੀ ਸੁੱਟਣ ਆਉਂਦਾ ਇੱਕ ਸਰੋਪਾ ਦੇਵੇ ਉਹਨਾਂ ਨੂੰ, ਉਹ ਸਰੋਪਾ ਕਿਹੜਾ, ਉਹਦੇ ਉੱਪਰ ਲਿਖਿਆ ਹੋਵੇ ਗੈਰ ਜ਼ਿੰਮੇਵਾਰ ਨਾਗਰਿਕ ਦਾ ਸਨਮਾਨ। ਇੱਕ ਕੂੜੇ ਦਾ ਤੋੜਾ, ਹਾਂ ਇੱਕ ਕੂੜੇ ਦਾ ਤੋੜਾ ਉਹਦੇ ਹੱਥ 'ਚ ਫੜਾਓ ਤੇ ਨਾਲੇ ਉਹਦੇ ਗਲ 'ਚੋਂ ਪਾਓ, ਹਾਰ ਪਾ ਕੇ ਤੁਹਾਨੂੰ ਰਵਾਨਾ ਕਰੋ ਤੇ ਉਹਦੀ ਵੀਡੀਓ ਜਿਹੜੀ ਆ ਸਾਰੀ ਦਿਹਾੜੀ ਸਕਰੀਨ ਤੇ ਚੱਲੇ।
ਹਾਰ ਪਾ ਦੇਣਾ,
ਔਰ ਇੱਕ ਗੈਰ ਜ਼ਿੰਮੇਵਾਰ ਨਾਗਰਿਕ ਦਾ ਜਦੋਂ ਅਵਾਰਡ ਮਿਲੂਗਾ, ਨਾਲੇ ਉਹ ਕੂੜੇ ਦਾ ਤੋੜਾ ਘਰੇ ਲੈ ਕੇ ਜਾਊ, ਪਤਾ ਲੱਗੂ ਬਗਾਨੀਆਂ ਜਗ੍ਹਾ ਤੇ ਸੁੱਟ ਦੇਈਦਾ, ਜਦੋਂ ਆਪਣੇ ਘਰ ਲੈ ਕੇ ਜਾਊ ਫੇਰ ਇਹਨਾਂ ਨੂੰ ਅਕਲ ਆਉਣੀ। ਔਰ ਕਿਤੇ ਨਾ ਕਿਤੇ ਸਰਕਾਰ ਨੂੰ ਸਖਤੀ ਕਰਨੀ ਪਊ, ਵੋਟਾਂ ਤੱਕ ਸੀਮਤ ਨਾ ਰਹਿਣ। ਜੇ ਪੰਜਾਬ ਦੇ ਪਾਣੀ ਨਾ ਬਚਾਏ ਤੇ ਆਉਣ ਵਾਲੇ ਸਮੇਂ ਲਈ ਖਤਰੇ ਦੀ ਘੰਟੀ ਹੈ।
ਲੱਗਦਾ ਜਦੋਂ ਇਲੈਕਸ਼ਨਾਂ ਹੋਣਗੀਆਂ ਤਾਂ ਉਦੋਂ ਪੰਦਰਾਂ ਦਿਨ ਵੀਹ ਦਿਨ ਇਸ ਮੁੱਦੇ ਤੇ ਵੀ ਬੋਲ ਲੈਣਗੀਆਂ ਸਰਕਾਰ।
ਬੜੇ ਡਰਾਮੇ ਹੁੰਦੇ, ਬੜੇ ਬੜਾ ਹੀ ਕੁਝ ਹੁੰਦਾ ਵਾ। ਆਹ ਤੇ ਜਿਹੜੀ ਪਲਾਸਟਿਕ ਹੈ ਗਲਦੀ ਨਹੀਂ ਹੈ, ਇਹਦੇ ਤੋਂ ਕੈਂਸਰ ਪੈਦਾ ਹੋਣੀ ਆ ਔਰ ਉਹ ਲੋਕਾਂ ਨੂੰ ਲਪੇਟ 'ਚ ਲੈ ਲੈਣਾ ਜਿਨ੍ਹਾਂ ਦਾ ਕਸੂਰ ਕੋਈ ਨਹੀਂ। ਸੋ ਕਿਤੇ ਨਾ ਕਿਤੇ ਅੱਜ ਜਿਹੜਾ ਵਾ ਚੰਦ ਬੰਦੇ ਜਿਹੜੇ ਹੱਕ ਚ ਆਉਂਦੇ ਨੇ ਔਰ ਜ਼ਿਆਦਾਤਰ ਜਿਹੜੇ ਉਹ ਵਿਰੋਧ ਕਰਦੇ ਨੇ। ਇਹ ਸਭ ਜਾਦੂ ਟੂਣੇ ਕਰਨ ਵਾਲਿਆਂ ਦੇ ਕਾਰਨਾਮੇ ਤੁਸੀਂ ਵੇਖ ਲਓ, ਜੋ ਘਰਾਂ ਦੇ ਵਿੱਚ ਹੈਗਾ ਸਾਰਾ ਗੰਦ ਪਿ ਲਿਆ ਕੇ ਇੱਥੇ ਜਿਹੜਾ ਸੁੱਟਤਾ, ਔਰ ਕਿੰਨਾ ਕਿ ਸਤਿਕਾਰ ਕਰਦੇ ਕਿਸੇ ਧਰਮ ਦਾ ਤੁਸੀਂ ਵੇਖ ਹੀ ਲਿਆ।
ਸੋ ਜੇਕਰ ਕਿਸੇ ਨੂੰ ਸਾਡੀਆਂ ਤਸਵੀਰਾਂ ਤੇ ਇਸ ਇੰਟਰਵਿਊ ਰਾਹੀਂ ਸ਼ੰਕਾ ਹੋ ਰਹੀ ਹੈ ਤਾਂ ਇੱਕ ਵਾਰ ਜ਼ਰੂਰ ਅੰਮ੍ਰਿਤਸਰ ਤਾਰਾਂ ਵਾਲੇ ਪੁਲ ਤੇ ਆਉਣ, ਨਹਿਰ ਨੂੰ ਦੇਖਣ। ਜੇਕਰ ਤੁਸੀਂ ਪਾਣੀ ਦੀ ਮਹੱਤਤਾ ਜਾਣਦੇ ਹੋ, ਸਾਫ਼ ਸਫਾਈ ਦੀ ਮਹੱਤਤਾ ਜਾਣਦੇ ਹੋ ਜਾਂ ਪਖੰਡੀਆਂ ਬਾਰੇ ਚੰਗੀ ਤਰ੍ਹਾਂ ਜਾਣਦੇ ਹੋ ਜਾਂ ਵਹਿਮਾਂ ਭਰਮਾਂ ਬਾਰੇ ਚੰਗੀ ਤਰ੍ਹਾਂ ਜਾਣਦੇ ਹੋ, ਤਾਂ ਤੁਹਾਨੂੰ ਇਹ ਤਸਵੀਰਾਂ ਮੂੰਹ ਬੋਲਦੀਆਂ ਦਿਖਣਗੀਆਂ ਜਦ ਇੱਥੇ ਆ ਕੇ ਦੇਖੋਗੇ, ਕਿਉਂਕਿ ਜਿੱਥੋਂ ਅਸੀਂ ਪਾਣੀ ਪੀਣਾ, ਜਿਹੜੀ ਨਹਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੰਜ ਸਰੋਵਰਾਂ ਨੂੰ ਜਲ ਜਾਂਦਾ, ਜਿੱਥੋਂ ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ, ਉਸ ਨਹਿਰ ਦਾ ਅਸੀਂ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਪੈ ਪੈ ਕੇ ਤਾਂ ਕੀ ਹਾਲ ਕੀਤਾ ਹੋਇਆ। ਸਾਨੂੰ ਸਮਝਣਾ ਪਏਗਾ ਕਿ ਪ੍ਰਸ਼ਾਸਨ ਕਿੰਨੀ ਕੁ ਦੇਰ ਇਸ ਨਹਿਰ ਨੂੰ ਸਾਫ਼ ਕਰਾਏਗਾ। ਅਸੀਂ ਪਹਿਲ ਤਾਂ ਕਰੀਏ ਕਿ ਅਸੀਂ ਕੂੜਾ ਸਿੱਟਣਾ ਬੰਦ ਕਰੀਏ, ਅਸੀਂ ਇੱਥੇ ਧਾਰਮਿਕ ਤਸਵੀਰਾਂ, ਗੁਟਕਾ ਸਾਹਿਬ, ਮੂਰਤੀਆਂ ਨੂੰ ਲਿਆਉਣਾ ਤੇ ਉਹਨਾਂ ਨੂੰ ਸੁੱਟ ਕੇ ਬੇਅਦਬੀਆਂ ਕਰਨੀਆਂ ਬੰਦ ਕਰੀਏ। ਜਿੰਨੇ ਵੀ ਸਿੱਖ ਸੰਗਠਨ ਜਾਂ ਹਿੰਦੂ ਸੰਗਠਨ ਜਾਂ ਦੂਸਰੇ ਭਾਈਚਾਰਕ ਸਾਡੀਆਂ ਵੀਡੀਓ ਦੇਖ ਰਹੇ ਆ, ਇੱਕ ਬੇਨਤੀ ਹੈ ਕਿ ਇੱਥੇ ਆ ਕੇ ਜ਼ਰੂਰ ਆਪਣੇ ਰਾਹੀਂ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਸਮਾਜ ਸੇਵਕ ਦੀ ਗੱਲ ਕਰੀਏ, ਸੰਗਠਨਾਂ ਦੀ ਗੱਲ ਕਰ ਲਈਏ, ਉਹਨਾਂ ਤੇ ਬਹੁਤ ਚੀਜ਼ਾਂ ਦਾ ਪ੍ਰਭਾਵ ਪੈਂਦਾ ਜਦੋਂ ਲੋਕਾਂ ਨੂੰ ਇਹ ਚੀਜ਼ਾਂ ਬਾਰੇ ਸਮਝਾਉਂਦੇ ਨੇ। ਅਸੀਂ ਸਮਾਜ ਤੱਕ, ਸਰਕਾਰਾਂ ਤੱਕ, ਪ੍ਰਸ਼ਾਸਨ ਤੱਕ ਤਸਵੀਰਾਂ ਜ਼ਰੂਰ ਦਿਖਾ ਸਕਦੇ ਹਾਂ, ਪਰ ਕੰਮ ਉਹਨਾਂ ਨੇ ਆਪ ਕਰਨਾ ਹੈ, ਜ਼ਿੰਮੇਵਾਰੀ ਖੁਦ ਸਮਝਣੀ ਹੈ। ਫਿਲਹਾਲ ਲਈ ਮੈਨੂੰ ਤੇ ਇਜਾਜ਼ਤ।